ਇਹ ਜ਼ਿਆਦਾ ਸੰਗਦਾ। ਕਿਵੇਂ ਸਾਹਿਬ ਬਾਈ?
ਠੀਕ ਹੈ ਜੀ ਵੀਰ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਕਾਇਮ ਆ? ਵੀ ਕੀ
ਇਹਦਾ ਦੇ ਦਾਂਗੇ ਜੀ ਆਪਾਂ 25,000 ਰੁਪਏ ਦਾ ਜੋੜਾ ਦੇ ਦਾਂਗੇ।
ਵੀ ਬੰਦਾ ਕਹਿੰਦਾ ਯਾਰ ਵੀ ਮੇਰਾ ਜਵਾਕ ਬਾਹਰ ਨੂੰ ਚਲਾ ਜਾਵੇ ਕਿਤੇ ਨੌਕਰੀ ਦੇ ਲਾਗੇ ਜਾਂ ਕੁਛ ਹੋ ਜੇ।
ਮੇਰਾ ਵੀਰੇ ਆਪਣਾ ਬੀਏ ਕਰੀ ਸੀ ਆ ਮੁੰਡੇ ਨੇ।
ਬੀਏ?
ਹਾਂਜੀ, ਹੁਣ ਵੀਰੇ ਬੱਕਰੀਆਂ ਦੇ ਕੰਮ।
ਹੈਂ?
ਹਾਂਜੀ, ਬੱਕਰੀਆਂ ਦਾ ਕੰਮ।
ਹੁਣ ਤੂੰ ਮੰਨ ਲਾ ਉਹਨੂੰ ਇਸ ਟਾਈਮ ਤੇਰੇ ਵਾਲਾ ਉਹਨੂੰ ਸ਼ੌਂਕ ਪੈ ਗਿਆ ਵੀ ਮੇਰਾ ਡੈਡੀ ਬੱਕਰੀਆਂ ਦਾ ਕਰਦਾ ਤੇ ਮੈਂ ਵੀ ਕਰਾਂ।
ਹਾਂਜੀ, ਸਾਡੇ ਦਾਦੇ ਪੜਦਾਦੇ ਕਰਦੇ ਆ ਰਹੇ ਨੇ ਜੀ, ਅਸੀਂ ਵੀ ਇਹ ਕੰਮ ਚਾਹੀ।
ਹਾਂ।
ਬਾਈ ਜੀ, ਐਸੀਆਂ ਐਸੀਆਂ ਬੱਕਰੀਆਂ ਨੇ ਕਿ ਅਸੀਂ ਉਹਨਾਂ ਦਾ ਮਤਲਬ ਕਿ ਅੱਜ ਜੇ ਲੋਕਾਂ ਨੂੰ ਦਿਖਾ ਕੇ 2.5-2.5 ਲੱਖ ਰੁਪਏ ਮੰਗੀਏ ਤਾਂ ਵੀ ਸਾਨੂੰ 2.5-2.5 ਲੱਖ ਰੁਪਇਆ ਦੇਣ ਨੂੰ ਤਿਆਰ ਨੇ, ਪਰ ਨਾ।
ਹੂੰ। ਕੀ ਹਾਲ ਚਾਲ ਆ ਦੋਸਤੋ? ਅੱਜ ਆਪਾਂ ਫਿਰਦੇ ਆਂ ਸਹੌਲੀ ਮੰਡੀ, ਪਹੁੰਚ ਰਿਹਾ ਮਾਲ ਤੇ ਇੱਧਰ ਚਰਨੇ ਵਰਗੇ ਹੀ ਪਹੁੰਚ ਗਏ। ਇੱਧਰ ਸਰਬੀ ਬਾਈ ਹੁਣਾਂ ਨਾਲ ਅੱਜ ਕਰਦੇ ਆ ਥੋੜੀ ਗੱਲਬਾਤ ਕਰਾਉਂਦੇ ਆ ਮੁੰਡਿਆਂ ਨਾਲ। ਬਾਈ ਕੀ ਹਾਲ ਆ ਸਰਬੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਕਿਵੇਂ ਚੋਬਰਾ ਹੈਂ? ਇਹ ਜ਼ਿਆਦਾ ਸੰਗਦਾ। ਕਿਵੇਂ ਸਰਬੀ ਬਾਈ?
ਠੀਕ ਹੈ ਜੀ ਵੀਰ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ,
ਕਾਇਮ ਆ? ਹੋਰ ਠੀਕ ਠਾਕ ਆ? ਹੈਂ?
ਬਹੁਤ ਵਧੀਆ ਜੀ।
ਨਾਲਾ ਨਹੀਂ, ਮਜ਼ਾਕ ਕਰਦੇ ਆ ਬਾਈ ਬੰਦੇ। ਬਾਬਾ ਕੀ ਲਾਮ ਕਰਾਈ, ਨਾਲਾ ਲੱਗਦਾ ਜੀ। ਹੋਰ ਸਰ ਵੀ ਲਿਆਇਓ ਮਾਲ ਮੂਲ ਫਿਰ?
ਹਾਂਜੀ ਵੀਰ ਜੀ, ਲਿਆਏ ਜੀ,
ਚੱਲ, ਕਿਹੜਾ ਵੇਚਣਾ ਬੂਚਣਾ?
ਸਾਰੀ ਸੇਲ ਨੇ ਜੀ।
ਸਾਰੀ ਸੇਲ ਆ?
ਹਾਂਜੀ ਹਾਂਜੀ।
ਕੀ ਰੇਟ ਆ ਪੱਠ ਦਾ?
ਇਹ ਪੱਠ ਦੋ ਜੋੜਾ ਹੈਗਾ ਜੀ ਆਪਣਾ ਇਹ ਦੇ ਦਾਂ।
ਜੋੜਾ ਕਿਹੜਾ ਇਹਦੇ ਨਾਲ?
ਹਾਂ ਜੀ ਹਾਂ, ਇੱਕ ਆ ਖੜੀ ਆ, ਆਹ ਕਾਲੀ ਰੰਗ ਆ ਜੀ ਇਹਦਾ।
ਕਰੀ ਸੋਨੀਆ ਇਹਨੂੰ। ਅੱਛਾ, ਇਹ ਕੀ
ਹਾਂ, ਇਹਦਾ ਦੇ ਦਾਂਗੇ ਜੀ ਆਪਾਂ 25,000 ਰੁਪਏ ਦਾ ਜੋੜਾ ਦੇ ਦਾਂਗੇ।
25 ਦਾ?
ਹਾਂਜੀ,
ਠੀਕ ਆ। ਹੋਰ
ਬਹੁਤ ਵਧੀਆ ਵੀਰ ਜੀ।
ਇੱਕ ਸੋਨੀ, ਇੱਕ ਦੂਜੇ ਸਰ ਵੀ ਉਹ ਗੱਲ ਜਿਹੜੀ ਆਪਾਂ ਉੱਥੇ ਖੜੇ ਕਰੀ ਜਾਂਦੇ ਸੀ ਵੀ ਜਿਵੇਂ ਅੱਜ ਕੱਲ੍ਹ ਬੰਦਾ ਕਹਿ ਦਿੰਦਾ ਵੀ ਯਾਰ ਮੈਂ ਜਿਵੇਂ ਆਪਾਂ ਕੋਈ ਵੀ ਕਿੱਤਾ ਕਰਦੇ ਆ, ਕੋਈ ਖੇਤੀ ਲਾ ਲਓ ਜਾਂ ਕੋਈ ਵੀ ਵਪਾਰ ਲਾ ਲਓ, ਕੋਈ ਵੀ ਕਿੱਤਾ ਲਾ ਲਓ, ਹਨਾ, ਵੀ ਬੰਦਾ ਕਹਿੰਦਾ ਯਾਰ ਵੀ ਮੇਰਾ ਜਵਾਕ ਬਾਹਰ ਨੂੰ ਚਲਾ ਜਾਵੇ ਕਿਤੇ ਨੌਕਰੀ ਦੇ ਲਾਗੇ ਜਾਂ ਕੁਛ ਹੋ ਜੇ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਤੂੰ ਦੱਸੀ ਜਾਂਦਾ ਵੀ ਮੁੰਡਾ ਕਿੰਨਾ ਪੜ੍ਹ ਗਿਆ ਹੁਣ?
ਮੇਰਾ ਵੀਰੇ ਆਪਣਾ ਬੀਏ ਕਰੀ ਸੀ ਆ ਮੁੰਡੇ ਨੇ।
ਬੀਏ?
ਹਾਂਜੀ।
ਤੇ ਹੁਣ ਕੀ ਕਰਦਾ ਫਿਰ?
ਹੁਣ ਵੀਰੇ ਬੱਕਰੀਆਂ ਦੇ ਕੰਮ।
ਹੈਂ?
ਹਾਂਜੀ, ਬੱਕਰੀਆਂ ਦਾ ਕੰਮ।
ਲੈ ਦੇਖ ਲਓ ਮਿੱਤਰੋ, ਗੱਲ ਐ ਆ ਵੀ ਗੱਲ ਐ, ਮੈਂ ਉਹ ਨਹੀਂ ਕਰਦਾ, ਕਿੱਤਾ ਕੋਈ ਨਹੀਂ ਮਾੜਾ ਹੁੰਦਾ। ਅਸਲ 'ਚ ਉਹਨੂੰ ਸਮਝਣਾ ਵੀ ਆਪਦਾ, ਹਨਾ, ਵੀ ਇੱਕ ਧੰਦਾ ਸਮਝਣਾ ਉਹਨੂੰ ਆਪਦੇ ਕੰਮ ਨੂੰ, ਤੇ ਕਿੱਤਾ ਸਮਝ ਕੇ ਕੋਈ ਵੀ ਕੰਮ ਕੋਈ ਮਾੜਾ ਨਹੀਂ। ਜਿਵੇਂ ਆਪਾਂ ਕਹਿ ਦਿੰਦੇ ਜਵਾਕ ਅੱਜ ਕੱਲ੍ਹ ਬਾਹਰ ਜਾਂਦੇ ਆ ਵੀ ਬਾਹਰ ਜਾਣਾ ਯਾਰ, ਬਾਹਰ ਜਾਣਾ, ਜਦ ਫੜੀ ਵੀ ਆ।
ਹਾਂਜੀ
ਜਿਵੇਂ ਉਹੀ ਹੁਣ ਤੂੰ ਕਹਿੰਦਾ ਮੁੰਡਾ ਬੀਏ ਕਰ ਗਿਆ, ਜੇ ਆਪਾਂ 20-25 ਲੱਖ ਰੁਪਏ ਮੁੰਡੇ ਨੂੰ ਲਾ ਕੇ ਚੱਲ ਤੂੰ ਬਾਹਰ ਵੀ ਤੋਰਦਾ ਜਾਂ ਹੋਰ ਵੀ ਕਰਦਾ।
ਹਾਂਜੀ
ਹੁਣ ਤੂੰ ਮੰਨ ਲਾ ਉਹਨੂੰ ਇਸ ਟਾਈਮ ਤੇਰੇ ਵਾਲਾ ਉਹਨੂੰ ਸ਼ੌਂਕ ਪੈ ਗਿਆ ਵੀ ਮੇਰਾ ਡੈਡੀ ਬੱਕਰੀਆਂ ਦਾ ਕਰਦਾ ਤੇ ਮੈਂ ਵੀ ਕਰਾਂ।
ਹਾਂਜੀ, ਸਾਡੇ ਦਾਦੇ ਪੜਦਾਦੇ ਕਰਦੇ ਆ ਰਹੇ ਨੇ ਜੀ, ਅਸੀਂ ਵੀ ਇਹ ਕੰਮ ਚਾਹੀ।
ਹਾਂ। ਹੂੰ।
ਖੁਦ ਮੇਰੇ ਨਾਲ ਉਰੇ ਜੰਪਲ ਖੜੀ ਹੈ ਜੀ ਆਪਣੀ ਜੀ, ਮੇਰਾ ਭਤੀਜਾ ਪਲੱਸ 2 ਖੜਾ ਜੀ ਆ, ਪੜਿਆ ਹੈ, ਇਹ ਬੱਕਰੀਆਂ ਦਾ ਕੰਮ ਕਰ ਰਿਹਾ ਜੀ।
ਹਾਂ, ਇਹ ਤਾਂ ਪੂਰਾ ਖਿਡਾਰੀ ਆ।
ਹਾਂਜੀ ਹਾਂ, ਇਹ ਪਲੱਸ 2 ਕਰਕੇ ਬੱਕਰੀਆਂ ਦੇ ਨਾਲ ਕੰਮ ਕਰ ਰਿਹਾ ਜੀ ਸਾਡੇ।
ਨਹੀਂ, ਵਧੀਆ ਗੱਲ ਆ ਯਾਰ।
ਹਾਂਜੀ
ਪੜ੍ਹਾਈ ਚਲੋ ਹੈਗੀ ਆ, ਜ਼ਰੂਰੀ ਆ ਕਿੱਤੇ 'ਚ ਕੋਈ ਵੀ, ਚਲੋ ਕੋਈ ਵੀ ਕੰਮ ਕਰਦੇ ਆ, ਪਰ ਆਇਆ ਵੀ ਜਿਵੇਂ ਹੁਣ ਅਗਲਾ ਪੜ੍ਹ ਲਿਖ ਕੇ ਜਾਂ ਜਵਾਕਾਂ ਨੂੰ ਅਗਲਾ ਕਹਿੰਦਾ ਜਾਓ ਵੀ ਭੇਜ ਦਿਓ ਬਾਹਰ।
ਹਾਂਜੀ ਹਾਂਜੀ, ਆਪਣੇ ਪਤਾ ਗੱਲ ਕੀ ਜੀ, ਇਹੀ ਤਾਂ ਆਪਣੇ ਖੂਬੀ ਹੈ ਇੱਕ ਤਾਂ ਆਪਣੇ ਜਿਹੜੇ ਲੋਕ ਨੇ ਵੀਰ ਜੀ, ਇਹ ਨਾ ਇਹ ਨਹੀਂ ਦੇਖਦੇ ਨੇ ਵੀ ਆਪਣਾ ਪੰਜਾਬ।
ਕਿਵੇਂ ਕਿਵੇਂ ਬਾਪੂ?
ਗੁਲਾਮੀ ਵੱਧ ਕਰਦੇ ਨੇ।
ਇਹ ਜਿਹੜੇ ਜੀ ਆਪਣਾ ਬੱਚਾ, ਸਾਡੇ ਕੌਮ ਆ ਛੋਟੀ, ਇਹ ਆਪਦਾ ਪੇਸ਼ਾ ਕਰਕੇ ਨਹੀਂ ਰਾਜੀ, ਕਿਸੇ ਗੁਲਾਮ ਰਹਿ ਕੇ ਕੰਮ ਕਰਕੇ ਰਾਜੀ ਨੇ, ਚਾਹੇ ਗੰਦਾ ਕੰਮ ਕਰਾ ਲੇ।
ਹਾਂ
ਆਪਣੇ ਮਤਲਬ ਹਕੂਮਤ ਨਹੀਂ ਕਰਨਾ ਚਾਹੁੰਦੇ ਅਗਲੇ ਤੇ, ਆਪ ਹਕੂਮਤ 'ਚ ਰਹਿ ਕੇ ਕੰਮ ਕਰਨਾ ਚੰਗਾ ਸਮਝਦੇ ਨੇ।
ਹਾਂ, ਸਹੀ ਗੱਲ ਆ ਬਾਪੂ। ਇਹ ਗੱਲ ਤੇਰੀ ਸਹੀ ਆ ਬਾਪੂ।
ਠੀਕ ਹੈ, ਬਾਹਰ ਜਾ ਕੇ ਚਾਹੇ ਜੋ ਮਰਜ਼ੀ ਕਰਾ ਲੇ, ਲੇਕਿਨ ਘਰ ਦਾ ਪੈਸੇ ਤੋਂ ਉਹਨਾਂ ਤੋਂ ਨਫ਼ਰਤ ਹੈ।
ਬਾਹਰ ਵੀ ਬੱਕਰੀ ਚਾਰਦੇ ਨੇ ਲੋਕ।
ਹੂੰ ਹੂੰ
ਠੀਕ ਹੈ ਨਾ, ਬਾਹਰ ਵੀ ਬੱਕਰੀਆਂ ਚਾਰਨ, ਭੇਡਾਂ, ਲੇਕਿਨ ਜੇ ਘਰੇ ਕਦੇ ਤਾਂ ਉਹਨਾਂ ਨੂੰ ਸੂਕ ਆਉਂਦੀ ਹੈ। ਅੱਜ ਆਪਣੇ ਪ੍ਰਵਾਸੀ
ਹੂੰ
ਕਰਦਾ ਕੰਮ ਤਾਂ ਗੋਲੀ ਪੈਂਦੀ ਇਹਨਾਂ ਦੇ।
ਦੇਖ ਲਓ, ਯੂਪੀ ਦੇ ਪ੍ਰਵਾਸੀ ਕਿੰਨੇ ਨੇ, ਕੁਲਚੇ ਛੋਲੇ ਗੰਦਮੰਦ ਜੋ ਮਰਜ਼ੀ ਸਾਨੂੰ ਖਵਾਉਣ, ਅਸੀਂ ਲੈ ਕੇ ਖਾਂਦੇ ਹਾਂ।
ਹੂੰ,
ਕੀ ਸਾਡਾ ਬੰਦਾ ਦੇਖਿਆ ਤੁਸੀਂ 20 ਰੇਹੜੀਆਂ ਦੇ ਵਿੱਚੋਂ ਇੱਕ ਵੀ ਸਰਦਾਰ ਨਹੀਂ ਮਿਲਦਾ।
ਸਹੀ ਗੱਲ ਆ ਬਾਪੂ ਤੇਰੀ। ਮੈਂ ਬਾਪੂ ਆਹ ਵੱਡੇ ਰੋਡ ਤੇ, ਹਾਈਵੇ ਤੇ, ਚੱਲ ਤੁਸੀਂ ਵੀ ਲੰਘਦੇ ਕਰਦੇ ਰਹੇ ਹੋ। ਮੈਂ ਇੱਕ ਦਿਨ ਨਾ ਲੁਧਿਆਣੇ ਤੋਂ, ਬਰਨਾਲੇ ਤੋਂ ਹੀ ਲੁਧਿਆਣੇ ਗਏ, ਰੋਡ ਦੇ ਉੱਪਰ ਸਾਨੂੰ ਟਾਮੀਆਂ ਮਸਾਂ ਇੱਕ ਦੋ ਰੇਹੜੀਆਂ ਕਿ ਆਪਣਾ ਪੰਜਾਬੀ ਬੰਦਾ ਉਹ ਹੁਣ ਤਾਂ ਲਾਗੇ ਲਾਉਣ, ਪਰ ਇੱਕ ਦੋ ਹੀ ਦਿਖੇ।
ਅਗਰ ਆਪਣਾ ਬੰਦਾ ਕਰੇ ਤਾਂ ਉਹਦੇ ਕੋਲ ਕਿਉਂ ਨਹੀਂ ਪੰਜਾਬੀ ਖੜੂ? ਇੱਕ ਤਾਂ ਆਪਣੀ ਸਫਾਈ ਜ਼ਿਆਦਾ ਹੋਊਗੀ, ਠੀਕ ਹੈ ਨਹੀਂ?
ਹਾਂ।
ਇਹ ਕਰਨਾ ਨਹੀਂ ਚਾਹੁੰਦਾ, ਸ਼ਰਮ ਨੇ ਮਾਰੇ ਹੋਏ ਨੇ,
ਹੂੰ ਹੂੰ, ਇਹ ਗੱਲ ਸਹੀ ਹੈ।
ਸ਼ਰਮ ਨੇ ਮਾਰੇ। ਕੰਮ ਘਟੀਆ ਨਹੀਂਗਾ, ਆਪਦਾ ਕੰਮ ਕਰੋ, ਮੈਂ ਯਾਰ ਕਾਮਯਾਬੀ ਆ ਗਰੰਟੀ ਨਾਲ ਆ ਜੇ ਉਹਨੂੰ ਕਰਾਂਗੇ ਆਪਾਂ, ਲੇਕਿਨ ਕਰਦੇ ਨਹੀਂ।
ਹਾਂ।
ਅਸੀਂ ਸਾਨੂੰ ਸਮਝਦੇ ਵੀ ਨਹੀਂ ਕਰਨਾ, ਦੂਏ ਦੇ ਹਕੂਮਤ ਚ ਕਰਾਂਗੇ।
ਹੂੰ, ਹਾਂ
ਬਾਹਰ ਬੂਰ ਦਾ ਤਾਂ ਭੁਲੇਖਾ ਆਪਣੀ ਅੱਖਾਂ ਦੇ ਸਾਹਮਣੇ ਬੱਚਾ ਰਹੇ
ਆਪਣੇ ਪੰਜਾਬ ਦੇ ਵਿੱਚ ਭਈਏ ਆ ਕੇ ਜੀ ਕਾਮਯਾਬ ਹੁੰਦੇ ਨੇ।
ਹਾਂ।
ਕਿੰਨਾ ਵਧੀਆ, ਬਾਹਰ ਜਾ ਕੇ ਕੀ ਹੁੰਦਾ, ਮਾੜਾ ਜਿਹਾ ਹਿਸਾਬ ਕਿਤਾਬ ਸਾਹਮਣੇ ਚੜ ਜੇ,
ਉਹ ਵੀ ਬੱਕਰੇ ਦੋਨੇ।
ਨਾਲੇ ਦੁੱਖ ਦੇ ਸੁੱਖ ਦੇ ਨਾ ਬਾਪੂ ਆਏ ਆ ਵੀ ਜੇ ਦੁੱਖ ਦੇ ਸੁੱਖ ਦੇ ਕੋਈ ਬੰਦਾ ਹੁਣ ਦੂਰ ਬੈਠਾ ਕਿੱਥੇ ਦਾ ਦੁੱਖ ਦੇ ਸੁੱਖ ਦੇ ਆਪਦੇ ਮਾਂ-ਬਾਪ ਦੇ ਕੋਲ ਹੋਣਾ।
ਮੈਂ ਕਿਹਾ ਅੱਧਾ ਰਹਿ ਜਾਂਦਾ ਬੰਦਾ, ਉਹੀ ਸਾਹ ਚੜ ਜਾਂਦਾ ਵੀ ਚਾਹੇ ਮਾਮੂਲੀ ਬੁਖਾਰ ਹੋਵੇ, ਬਾਹਰੋਂ ਅਗਲਾ ਕਹਿੰਦਾ ਢਿੱਲਾ ਮੈਂ, ਪਤਾ ਨਹੀਂ ਕਿੰਨਾ ਕੁ ਢਿੱਲਾ ਹੋਊਗਾ, ਇਦਾਂ ਹੋ ਜਾਂਦਾ ਇਹ।
ਹੂੰ, ਹਾਂ ਹਾਂ, ਹੂੰ ਹੂੰ, ਇਹ ਤਾਂ ਗੱਲ ਸਹੀ ਹੈ।
ਅੱਜ ਦਾ ਜਿਹੜਾ ਮਾਹੌਲ ਆ, ਬੱਚੇ ਨੂੰ ਘਰ ਦਾ ਕੰਮ ਜ਼ਰੂਰ ਕਰਨਾ ਚਾਹੀਦਾ। ਕੋਈ ਵੀ ਕੰਮ ਛੋਟਾ ਕਰੋ, ਮੁਰਗੀ ਪਾਲਣ ਕਰ ਲਓ, ਬੱਕਰੀ ਪਾਲਣ ਕਰ ਲਓ, ਬਹੁਤ ਧੰਦੇ ਨੇ ਜਿਹੜੇ ਅਸੀਂ ਕਰ ਸਕਦੇ, ਕੁਛ ਵੀ ਕਰੋ ਜੀ।
ਹੂੰ, ਚਾਹੇ ਪਸ਼ੂ ਰੱਖ ਲਓ ਕੋਈ ਵੀ ਹਨਾ, ਮੱਝਾਂ ਰੱਖ ਲਓ, ਗਾਈਆਂ ਰੱਖ ਲਓ, ਕੁਝ ਵੀ ਕਰ ਲਓ।
ਸਿਰਫ ਇਹ ਤਾਂ ਇੱਕ ਵੱਡੇ ਲੋਕਾਂ ਦੀਆਂ ਸਿਆਸਤਾਂ ਨੇ ਜਿਹੜੇ ਸਾਨੂੰ ਦੁੱਧ ਤੋਂ ਵੀ ਵਾਂਝੇ ਕਰਤਾ, ਡੰਗਰ ਨਹੀਂ ਰੱਖਣ ਦਿੰਦੇ। ਕਿਉਂ ਨਹੀਂ ਰੱਖਣ ਦਿੰਦੇ? ਉਹਨਾਂ ਦੇ ਪੈਕਟਾਂ 'ਚ ਦੁੱਧ ਵੇਚਣਾ।
ਹੂੰ, ਗੱਲ ਇਹ ਬਾਪੂ, ਗੱਲ ਇਹ ਆਉਂਦੀ ਹੈ, ਜਿਵੇਂ ਹੁਣ ਕੋਈ ਵੀ ਆ ਬੰਦਾ ਜਿਵੇਂ ਕਹਿ ਜਾਂਦਾ ਵੀ ਪਸ਼ੂ ਨਹੀਂ ਰੱਖਣੇ ਹਨਾ, ਮਤਲਬ ਤੁਸੀਂ ਕੋਈ ਮੱਝ ਨਾ ਰੱਖੋ, ਦੁੱਧ ਉਦੋਂ ਸਸਤਾ ਪੈਂਦਾ, ਤੇ ਇਹ ਲੋਕਾਂ ਨੂੰ ਇੱਕ ਦਿਮਾਗ ਦੇ ਵਿੱਚ ਚੀਜ਼ ਵਾੜਤੀ ਵੀ ਤੁਸੀਂ ਦੁੱਧ ਬਾਹਰੋਂ ਲੈ ਲਓ।
ਹਾਂਜੀ, ਬਿਲਕੁਲ ਨਹੀਂ ਜੀ ਪੈਂਦਾ। ਇਹ ਪੋਲੀਟਿਕਸਾਂ ਨੇ, ਜਿਹੜਾ ਨੇ ਬੰਦਿਆਂ ਨੇ ਫਾਰਮ ਬਣਾਏ ਨੇ, ਵੱਡੀਆਂ ਕੰਪਨੀਆਂ ਆਉਣੀਆਂ ਨੇ, ਅਗਰ ਅਸੀਂ ਡੰਗਰ ਘਰੇ ਰੱਖਾਂਗੇ, ਅਸੀਂ ਉਹਨਾਂ ਦੀ ਬਿਜ਼ਨਸ ਨਹੀਂ ਚੱਲਣਾ।
ਹੂੰ ਹੂੰ
ਇਹ ਇੱਕ ਸਾਡੇ ਕੀੜਾ ਵਾੜਿਆ ਜਾਂਦਾ ਵੀ ਇਹ ਡੰਗਰ ਰੱਖਣ ਨਾਲ ਲੋਕ, ਉਹ ਸਾਨੂੰ ਆਪਣੀ ਦੁਕਾਨਦਾਰੀ ਚਲਾਉਣ ਵਾਸਤੇ ਸਾਨੂੰ ਡੰਗਰਾਂ ਤੋਂ ਵਾਂਝਾ ਕੀਤਾ ਗਿਆ।
ਹੂੰ ਹੂੰ,
ਇਹਦਾ ਰਿਜ਼ਲਟ ਸਾਨੂੰ ਬਾਅਦ ਚ ਪਤਾ ਲੱਗਣਾ ਜਾਂ ਪੈਕਟਾਂ 'ਚ ਚੀਜ਼ਾਂ ਮਿਲਣ ਲੱਗੀ।
ਸਹੀ ਗੱਲ ਆ ਬਾਪੂ। ਮਿਲੀ ਤਾਂ ਹੁਣ ਵੀ ਜਾਂਦੀਆਂ ਪਰ।
ਠੀਕ ਹੈ ਜੀ, ਉਹ ਨਹੀਂ ਜਿਆਦਾ ਨਾ ਪੂਰਾ ਕਬਜ਼ਾ ਹੋ ਗਿਆ, ਡੰਗਰ ਖਤਮੇ ਹੋ ਗਏ।
ਹੂੰ
ਹੁਣ ਹੋ ਤਾਂ ਗਈ, ਅੱਗੇ ਹਰੇਕ ਘਰ 'ਚ ਇੱਕ ਦੋ ਦੋ ਡੰਗਰ ਹੁੰਦੇ, ਹੁਣ 10-20 ਘਰਾਂ 'ਚ ਇੱਕ ਡੰਗਰ ਵੀ ਨਹੀਂ ਤੁਹਾਨੂੰ ਮਿਲੂਗਾ।
ਹੂੰ ਬਾਪੂ ਇਹ ਚੀਜ਼ ਮੈਂ ਹਰਿਆਣੇ 'ਚ ਬਹੁਤ ਇਹਦਾ, ਹਰਿਆਣੇ ਦੇ ਵਿੱਚ ਲੋਕ ਦੁੱਧ ਨਹੀਂ ਮਤਲਬ ਵੇਚਦੇ, ਬਹੁਤ ਘੱਟ ਵੇਚਦੇ ਆ।
ਫਿਰ ਉਹਨਾਂ ਦੀ ਸਾਡੇ ਪੰਜਾਬ ਦਾ ਉਹਨਾਂ ਦੀ ਸਿਹਤ ਦਾ ਦੇਖੋ, ਬੰਦਿਆਂ ਦੇ ਸਿਹਤ ਦਾ ਫਰਕ ਆ।
ਹੈਂ? ਹਾਂ
ਕੁੜੀਆਂ ਦੇਖੋ, ਮੁੰਡੇ ਦੇਖੋ ਨਾ, ਕਿੰਨੇ ਨੌਜਵਾਨ ਨੇ, ਨਸ਼ੇ ਕਰਨੀ ਹੈਗੇ।
ਹਾਂ ਹਾਂ,
ਅਸੀਂ ਵਿਹਲੇ ਕਰਤੇ, ਵਿਹਲੇ ਕਰਕੇ ਇਸੇ ਕਰਕੇ ਬੱਚੇ ਸਾਡੇ ਗਲਤ ਸਾਈਡਾਂ ਤੇ ਜਾ ਰਹੇ ਨੇ।
ਹੂੰ, ਸਹੀ ਗੱਲ ਆ ਬਾਪੂ ਇਹ।
ਆਹ ਚੀਜ਼ ਹੈਗੀ। ਹੋਰ ਡੰਗਰ ਜ਼ਰੂਰ ਰੱਖੋ ਆਪਦੇ, ਚਾਹੇ ਮੈਂ ਕਹਿੰਦਾ ਮਹਿੰਗਾ ਪੈਂਦਾ ਨਾ ਪੈਂਦਾ, ਕਰਕੇ ਤਾਂ ਦੇਖੋ। ਸਾਡੀ ਮੈਨੇਜਮੈਂਟ ਗਲਤ ਹੈਗੀ, ਮਹਿੰਗਾ ਮਹਿੰਗਾ ਨਹੀਂ ਹੈਗਾ,
ਹਾਂ, ਹੂੰ, ਅਸਲ ਦੇ ਵਿੱਚ ਕੀ ਆ, ਆਪਣੇ ਲੋਕਾਂ ਨੂੰ ਜਾਣਕਾਰੀ ਵੀ ਮਤਲਬ ਆਪਣੇ ਕੋਈ ਬੰਦਾ ਗਾ, ਉਹਨੂੰ ਮਤਲਬ ਜੇ ਚਾਰ ਮਿਲਦੇ ਵੀ ਆ, ਉਹਨੂੰ ਇਹ ਕਹਿ ਦਿੰਦੇ ਆ ਵੀ ਯਾਰ ਆਹ ਕੰਮ ਨਾ ਕਰ, ਉਹਨੂੰ ਡਰਾਈ ਦਿੰਦੇ ਆ ਪਹਿਲਾਂ ਹਨਾ, ਚਾਹੇ ਉਹ ਕਿੱਤਾ ਉਹਨੇ ਕੀਤਾ ਹੋਵੇ ਚਾਹੇ ਨਾ ਕੀਤਾ ਹੋਵੇ।
ਡਰਾ ਦਿੰਦੇ ਆ। ਰਿਸਕ ਲੈ ਕੇ ਕੰਮ ਕਰੋ ਜੀ, ਮੈਂ ਕਹਿੰਦਾ ਬਿਲਕੁਲ ਘਾਟਾ ਨਹੀਂ ਪੈਂਦਾ।
ਹੂੰ,
ਡੰਗਰ ਹਨ ਕਿੱਥੇ, ਕਿੰਨਾ ਮਹਿੰਗਾ ਹੋ ਗਿਆ ਡੰਗਰ ਅੱਜ ਕੱਲ੍ਹ।
ਮੱਝਾਂ ਦੇ ਮੁੱਲ ਤਾਂ ਬੱਕਰੀਆਂ ਟੱਪ ਗਈਆਂ। ਜੇ ਅਸੀਂ ਬਰੀਡ ਘਰੇ ਕੋਈ ਕਟਰੂ ਬਸਰੂ ਪਲਦਾ, ਅੱਗੇ 20 20 ਪਲ ਜਾਂਦੇ, ਕਿਉਂ ਨਹੀਂ, ਕਿਵੇਂ ਘਾਟਾ ਪੈ ਜੂਗਾ?
ਹੂੰ।
ਨਹੀਂ ਪਲਦਾ ਬਸ।
ਕੋਈ ਨਹੀਂ ਪਾਲਦਾ ਬਾਪੂ, ਸਹੀ ਗੱਲ ਆ।
ਇਹ ਤਾਂ ਸਾਨੂੰ ਵੱਡੀਆਂ ਪਾਰਟੀਆਂ ਦੀਆਂ, ਕੰਪਨੀਆਂ ਦੀਆਂ ਸਿਆਸਤਾਂ ਨੇ ਵੀ ਇਹਨੂੰ ਫੇਲ ਕਰਨਾ ਲੋਕਾਂ ਨੂੰ, ਆਪਦੇ ਬਿਜ਼ਨਸ ਉਹਨਾਂ ਨੇ ਚਲਾਉਣੇ, ਤਾਂ ਕਰਕੇ ਸਾਨੂੰ ਇਹ ਤੋਂ ਸਾਡੇ ਕਾਰੋਬਾਰ ਤੋਂ ਦੂਰ ਕਰਦੇ ਜਾ ਰਹੇ।
ਹੂੰ। ਸਹੀ ਗੱਲ ਆ। ਅੱਗੇ ਸਾਂਝਾ ਨਿਭੀ ਜਾਂਦੇ ਆ ਬਾਪੂ, ਕਿੰਨਾ ਕਿੰਨਾ ਟਾਈਮ ਪੀੜ੍ਹੀ ਤੇ ਕੰਮ ਹੋਈ ਜਾਂਦਾ ਸੀ ਹੈ, ਕਣਕ ਵੱਢਣੀ ਜਾਂ ਕੋਈ ਹੋਰ ਕੰਮ ਕਰਨਾ, ਪੀੜ੍ਹੀ ਦਰ ਪੀੜ੍ਹੀ ਕਰੀ ਜਾਂਦੇ ਸੀ ਬਜ਼ੁਰਗ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ। ਇਸੇ ਕਰਕੇ ਬਾਹਰੋਂ ਜਿਹੜੀਆਂ ਕੰਪਨੀਆਂ ਆਉਂਦੀਆਂ ਨੇ, ਉਹਨਾਂ ਦੇ ਡੂੰਘੀਆਂ ਚਾਲਾਂ ਨੇ, ਡੰਗਰ ਪਸ਼ੂ ਖਤਮ ਕਰਕੇ ਉਹਨਾਂ 2 ਨੰਬਰ ਦਾ ਦੁੱਧ ਵੇਚਣਾ, ਸਾਨੂੰ ਤੇ ਆਪਣੀ ਏਜੰਸੀ ਦੇ ਮੁਤਾਬਕ ਆਪਦੇ ਤੇ ਨਿਰਭਰ ਕਰਨਾ, ਸਾਨੂੰ ਆਪਣੇ ਤੇ ਨਿਰਭਰ ਨਹੀਂ ਰਹਿਣ ਦੇਣਾ।
ਹੂੰ। ਹੂੰ। ਉਹ ਕੀ ਦੇਣਾ ਕੀ ਨਹੀਂ ਦੇਣਾ ਉਹਦੇ ਵਿੱਚ ਉਹ ਕੁਝ ਨਹੀਂ ਪਤਾ ਹਨਾ।
ਹਾਂ, ਉਹ ਉਹਨਾਂ ਤੇ ਡਿਪੈਂਡ ਆ, ਉਹ ਉਹਨਾਂ ਤੇ ਡਿਪੈਂਡ ਆ।
ਹੂੰ। ਨਹੀਂ, ਬਾਪੂ ਦੀਆਂ ਗੱਲਾਂ ਭਾਈ ਮਿੱਤਰੋ ਸਹੀ ਨੇ, ਇਹ ਨੋਟ ਕਰਨ ਵਾਲੀਆਂ।
ਆਉਣ ਵਾਲੇ ਨਸਲਾਂ ਸਰ।
ਕਿਉਂ ਸੋਨੀ?
ਹਾਂਜੀ,
ਹਾਂ ਜੀ ਹਾਂ, ਬਿਲਕੁਲ।
ਆਹ ਦੇਖ ਲਓ ਹੁਣ ਸੋਨੀ ਦੇ ਚਿੱਟੇ ਵਾਲ ਦੇਖ ਲਓ। ਬਾਪੂ, ਤੇਰੀ ਕਿਹੜੀ ਉਮਰ ਚ ਆਈ ਚਿੱਟੇ ਵਾਲ?
ਬਸ ਦੇਖ ਲਾ ਹੁਣ ਮੈਂ ਸਾਲ 2 ਸਾਲ ਹੋ ਗਏ ਹੋਣਗੇ।
ਦੇਖ ਲਾ ਵੀ ਸੋਨੀ, ਆਹ ਸੋਨੀ ਮੇਰੇ ਵਾਂਗੂ ਕਰੀ ਫਿਰਦਾ ਬੱਗੇ ਦੇ।
68 ਸਾਲ ਦੀ ਉਮਰ ਆ ਗਈ, 68 ਸਾਲ ਦੀ ਉਮਰ ਆ,
ਟੈਨਸ਼ਨਾਂ ਦੀਆਂ ਮਾਰ ਹੋ ਜਾਂਦੇ ਨੇ ਜੀ ਇਹ।
ਹਾਂ, ਨਹੀਂ ਸੋਨੀ, ਇੱਕ ਚੀਜ਼ ਦਾ ਫਰਕ ਤਾਂ ਹੈਗਾ, ਜਿਵੇਂ ਹੁਣ ਬਾਪੂ ਹੁਣਾਂ ਦੀ ਉਮਰ ਸੀ ਜਾਂ ਕੁਝ ਵੀ, ਇਹਨਾਂ ਦੇ ਟਾਈਮ ਦੇ ਵਿੱਚ ਨਹੀਂ ਸੀ ਜਲਦੀ ਸੀਗਾ ਸਿਸਟਮ ਇਹ।
68 ਸਾਲ ਦੀ।
ਉਦੋਂ ਘਰ ਦਾ ਹੁੰਦਾ ਸੀ ਵੀਰੇ, ਹਰ ਇੱਕ ਚੀਜ਼ ਘਰ ਦੀ ਹੁੰਦੀ ਸੀ ਉਦੋਂ।
ਬਾਈ ਖੁਰਾਕ ਤੇ ਬੜਾ
ਹਾਂ
ਹੁਣ ਤਾਂ ਹਰ ਇੱਕ ਚੀਜ਼ 'ਚ ਕੈਮੀਕਲ ਆ ਬਾਈ।
ਡਿਪੈਂਡ ਕਰਦਾ। ਇੱਕ ਜਿਹੜੇ ਅੱਜ ਕੱਲ੍ਹ ਮੁੰਡੇ
ਹਾਂ,
ਹੁਣ ਤਾਂ ਹਰ ਇੱਕ ਚੀਜ਼ 'ਚ ਕੈਮੀਕਲ ਆ।
ਜੈਲ ਲਾਉਣ ਲੱਗੇ, ਹੋਰ ਲੱਗੇ, ਉਹ ਛੇਤੀ ਕਾਲਾ ਕਰਦੇ ਨੇ, ਡਾਈ ਕਰਨ ਲੱਗੇ, ਉਹ ਛੇਤੀ ਕਾਲੀ ਕਰੂਗੀ।
ਬਾਪੂ ਵਰਗਿਆਂ ਨੇ ਸਰੋਂ ਦਾ ਤੇਲ ਮਾਰ ਲਿਆ ਹੈ।
ਮਹਾ ਕਿਹੜਾ ਮਲਦੇ ਤੇ ਜੀ ਸਰੋਂ ਦਾ, ਰੇਤੇ 'ਚ ਖੇਡੀ ਜਾਂਦੇ ਹੁੰਦੇ, ਰੇਤੇ 'ਚ ਹੀ ਖੇਡੀ ਜਾਂਦੇ।
ਹਾਂ, ਰੇਤੀ 'ਚ। ਹਾਂ, ਨਹੀਂ ਸਹੀ ਗੱਲ ਆ। ਤੇ ਚਲੋ ਮਿੱਤਰੋ, ਬਾਪੂ ਨਾਲ ਹੋਈਆਂ ਗੱਲਾਂ ਬਾਤਾਂ ਬਹੁਤ ਜ਼ਿਆਦਾ। ਤੇ ਇੱਧਰ ਸੋਨੀ ਕਿਵੇਂ ਆ ਫਿਰ?
ਠੀਕ ਆ ਵੀਰੇ।
ਲਿਆਇਆ ਤੂੰ ਵੀ ਕੁਛ ਹੈ?
ਨਾ ਵੀਰੇ, ਅੱਜ ਨਹੀਂ ਲੈ ਕੇ ਆਏ, ਅੱਜ ਨਹੀਂ ਲੈ ਕੇ।
ਹੁਣ ਤੂੰ ਆ ਵੀਡੀਓ ਤੇ ਤਾਂ ਆਪਾਂ ਪੈਸੇ ਤੋਂ ਬਿਨਾਂ ਗੱਲ ਦੱਸਦਾ।
ਚੱਲ ਬਾਪੂ ਕਹਿੰਦਾ ਬਿਨਾਂ ਗੱਲ ਕਰਨੀ ਆ ਕੈਮਰੇ ਤੋਂ। ਤੇ ਲੈ ਵੀ ਮਿੱਤਰੋ, ਠੀਕ ਆ ਸਰ ਵੀ, ਤੇ ਵੀ ਪਹੁੰਚਿਆ ਕਰੋ। ਕੀ ਕਹਿਣਾ ਚਾਹੁੰਦਾ ਜਿਹੜੇ ਆਪਣੇ ਹੋਰ ਪਾਲੀ ਭਰਾ ਨੇ? ਹਾਂ
ਆਪਣੇ ਵੀਰੇ ਜਿਹੜੇ ਨਵੇਂ ਫਾਰਮਰ ਨੇ, ਉਹਨਾਂ ਦੇ ਹੱਥ ਬੰਨ੍ਹ ਕੇ ਬੇਨਤੀ ਤੁਹਾਡੇ ਚੈਨਲ ਦੇ ਰਾਹੀਂ ਦੱਸਦੇ ਆ ਉਹਨਾਂ ਨੂੰ ਵੀ ਵੀਰੇ ਮਾੜਾ ਗੁੰਮਰਾਹ ਨਾ ਹੋਵੋ ਲੋਕਾਂ ਤੋਂ।
ਹਾਂ। ਹੂੰ
ਜਿਵੇਂ ਹੁਣ ਕੀ ਆਪਾਂ ਦੇਖਦੇ ਆ, ਹੁਣ ਮੈਂ ਹਰ ਇੱਕ ਵੀਡੀਓ ਦੇਖਦਾ ਵੀਰੇ, ਮੈਂ ਬਹੁਤ ਗੌਰ ਬਰੀਕੀ ਦੇ ਨਾਲ ਵੀਡੀਓ ਦੇਖਦਾ ਹਰ ਇੱਕ ਵੀਡੀਓ YouTube ਤੇ, ਕਿ ਜਿਹੜੀ ਆਪਣੀ 35-40 ਹਜ਼ਾਰ ਦੀ ਬੱਕਰੀ ਆ, ਲੱਖ ਲੱਖ ਰੁਪਏ ਦੀ ਬੱਕਰੀ ਵਿਕੀ ਜਾਂਦੀ ਹੈ।
ਹੂੰ ਹੂੰ
ਮੇਰੀਆਂ ਗੱਲਾਂ ਦਾ ਵਿੱਚ ਲੋਕਾਂ ਨੂੰ ਦੁੱਖ ਬਹੁਤ ਲੱਗਦਾ ਵੀਰੇ, ਸਾਡੇ ਭਾਈਚਾਰੇ ਜਿਹੜੇ ਵਪਾਰੀ ਭਾਈਚਾਰਾ ਉਹਨਾਂ ਨੂੰ ਬੜਾ, ਕਿ ਬਾਈ ਜਿਹੜੀ 35-40 ਹਜ਼ਾਰ ਦੀ ਬੱਕਰੀ ਆ, ਲੱਖ ਲੱਖ ਦੀ ਟਪਾਈ ਬੈਠੇ ਨੇ ਲੋਕ।
ਹੂੰ ਹੂੰ ਹੂੰ
ਬਾਈ ਜਿਹੜੇ ਨਵੇਂ ਲੋਕ ਨੇ ਉਹਨਾਂ ਦਾ ਸ਼ੌਂਕ ਨਾ ਮਾਰੋ। ਮੈਂ ਹਰ ਇੱਕ ਵੀਡੀਓ ਦੇ ਵਿੱਚ ਵੀਰੇ ਇਹੀ ਹਰ ਇੱਕ ਬੰਦੇ ਨੂੰ,
ਹੂੰ। ਜੇ ਵਪਾਰ ਵਧੂ ਸਰ ਵੀ, ਜਾਂ ਲੋਕ ਵਧਣਗੇ, ਕੰਮ ਕਰਨਗੇ, ਕਿੱਤਾ ਵਧੂਗਾ ਤਾਂ ਹੀ ਸਾ।
ਵੀਰੇ ਸਾਡੀ ਕਦਰ ਵਧਣੀ ਹੈ, ਸਾਡੀ ਕਦਰ ਵਧਣੀ ਹੈ, ਸਾਨੂੰ ਅਗਲੇ ਨੇ ਆ ਕੇ ਸਾਤੋਂ ਮਾਲ ਖਰੀਦਣਗੇ, ਸਾਨੂੰ ਪੁੱਛਣਗੇ।
ਹੂੰ
ਜੇ ਅੱਜ ਕੋਈ ਨਵੇਂ ਬੰਦੇ ਦਾ ਅਸੀਂ ਸ਼ੌਂਕ ਮਾਰਦੇ ਹਾਂ ਵੀਰੇ, ਉਹ ਚਾਰ ਬੰਦਿਆਂ ਨੂੰ ਹੋਰ ਵੀ ਦੱਸਣਾ ਉਹਨੇ ਵੀ ਭਾਈ ਕਿਸੇ ਉਹ ਬੰਦੇ ਲਈ ਵੀ ਨਾ ਜਾਇਓ, ਉਹ ਬੰਦੇ ਐਂ ਠੱਗਦੇ ਨੇ।
ਹੂੰ ਹੂੰ ਹੂੰ
ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜਿਹੜੇ ਮੇਰੇ ਵਪਾਰੀ ਭਾਈ ਨੇ ਨਾ ਵੀਰੇ, ਨਾ ਕਿਸੇ ਨੂੰ ਇੰਨਾ ਗੁੰਮਰਾਹ ਕਰੋ, ਨਾ ਗੁੰਮਰਾਹ ਕਰੋ ਬਾਈ, ਕਿ ਜਿਹੜੀ ਚੀਜ਼ ਦਾ ਮੁੱਲ ਇਹ ਮੰਗੋ।
ਹੂੰ। ਸਹੀ ਗੱਲ।
ਹੁਣ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਜੀ, ਉੱਥੇ ਅਸੀਂ ਲੱਖ ਰੁਪਏ ਦੀ ਬੱਕਰੀ ਵੇਚੀ, ਲੱਖ ਦੀ ਉਹ ਵੇਚੀ ਜਾ ਕੇ 1,60,000 ਦੀ।
ਹੂੰ ਹੂੰ
ਮੈਂ ਹਰ ਇੱਕ ਵੀਡੀਓ 'ਚ ਵੀ ਕਹਿਣਾ ਵੀ ਹੈਗੇ ਵੀ ਲੱਖ ਲੱਖ ਰੁਪਏ ਦੇ ਪਸ਼ੂ, ਇਹ ਨਹੀਂ ਗੱਲ।
ਹੂੰ ਹੂੰ ਹੂੰ
1,60,000 ਦੀ ਵਿਕੀ ਤੇ ਗਾਹਾਂ ਜਾ ਕੇ 2.10 ਦੀ ਵਿਕੀ ਜੀ।
ਹੂੰ
ਅੱਜ ਉਹਨੂੰ 3.5 ਲੱਖ ਰੁਪਏ ਬੱਕਰੀ ਦਾ ਮਿਲ ਰਿਹਾ ਜੀ, ਬੰਦੇ ਨੂੰ ਦੇ ਨਹੀਂ ਰਿਹਾ ਉਹ।
ਹੂੰ ਹੂੰ ਹੂੰ।
ਪਸ਼ੂ ਹੈਗੇ ਨੇ ਜੀ ਜਿਹੜੇ ਕਿ ਲੱਖ ਲੱਖ ਦੇ, ਪਰ ਹਰ ਇੱਕ ਪਸ਼ੂ ਲੱਖ ਰੁਪਏ ਦਾ ਨਹੀਂ ਹੈਗਾ ਬਾਈ ਜੀ।
ਪਰ ਸੋਨੀ ਗੱਲ ਸਰ ਵੀ ਗੱਲ ਉੱਥੇ ਆਉਂਦੀ ਆ ਵੀ ਜੇ ਕਿਸੇ ਨੇ ਐਡਾ ਮਤਲਬ ਕਰਨਾ ਵੀ ਆ, ਜੇ 2-2.5 ਲੱਖ ਦਾ ਲੈਣਾ ਵੀ ਆ ਜਾਨਵਰ, ਪਰ ਉਹਨੂੰ ਪਹਿਲੀਆਂ ਦੇ ਵਿੱਚ ਨਹੀਂ ਲੈਣਾ ਚਾਹੀਦਾ।
ਵੀਰੇ। ਹਾਂ, ਪਹਿਲਾਂ ਜਾਂਚੋ ਵੀਰੇ, ਜੇ ਕਿ ਕੰਮ ਵੀ ਕਿਸੇ ਨੇ ਕਰਨਾ, ਛੋਟੇ ਬਜਟ ਤੋਂ ਕੰਮ ਕਰ ਲਓ ਯਾਰ, ਛੋਟੇ ਕੰਮ, ਛੋਟੇ ਜਾਨਵਰਾਂ ਤੋਂ ਕੰਮ ਕਰੋ, ਛੋਟੀ ਬਰੀਡ ਤੋਂ ਕੰਮ ਕਰੋ, ਬਰੀਡ ਤਾਂ ਆਪੇ ਤਿਆਰ ਹੋ ਜਾਣੀ ਆ ਬਾਈ ਜੀ ਇਹ।
ਹਾਂ ਹਾਂ। ਹੂੰ।
ਜਦੋਂ ਕੋਈ ਸ਼ੌਂਕ ਆ ਕਿਸੇ ਨੂੰ, ਬਰੀਡ ਤਾਂ ਬੰਦੇ ਦੇ ਆਪਣੇ ਹੱਥਾਂ ਤਿਆਰ ਕਰਨੀ, ਕੋਈ ਇਹ ਨਹੀਂ ਹੈ ਵੀ ਬਰੀਡ ਆਪਾਂ ਲੈ ਕੇ ਤਿਆਰ ਕਰਨੀ ਆ ਬਾਈ ਜੀ।
ਹਾਂ, ਸਹੀ ਗੱਲ ਆ ਬਾਈ।
ਉਹ ਬਰੀਡ ਮੇਰੀ ਸੁਣ ਲਓ, ਐਸੀਆਂ ਐਸੀਆਂ ਬੱਕਰੀਆਂ ਨੇ ਕਿ ਜਿਹੜੀਆਂ ਦੇਸੀ ਪਨ ਦੇ ਵਿੱਚ ਆ ਕੇ ਵਧੀਆ ਬੱਕਰੇ ਬਰੀਡ ਤਿਆਰ ਕਰੀ ਬੈਠੇ ਨੇ ਬੰਦੇ ਦੇਸੀ ਬੱਕਰੀਆਂ ਤੋਂ, ਪਰ ਉਹਨਾਂ ਦੀ ਸੰਭਾਲ ਤੇ ਉਹਨਾਂ ਦੀ ਦੇਖਭਾਲ ਤੇ ਸ਼ੌਂਕ ਦਾ ਮੁੱਲ ਕੋਈ ਨਹੀਂ ਜੀ।
ਹੂੰ। ਸਹੀ ਗੱਲ, ਸਹੀ ਗੱਲ ਆ।
ਹੁਣ ਸਾਡੇ ਲਈ ਤੁਸੀਂ ਯਕੀਨ ਕਰੋਗੇ ਬਾਈ ਜੀ, ਐਸੀਆਂ ਐਸੀਆਂ ਬੱਕਰੀਆਂ ਨੇ ਕਿ ਅਸੀਂ ਉਹਨਾਂ ਦਾ ਮਤਲਬ ਕਿ ਅੱਜ ਜੇ ਲੋਕਾਂ ਨੂੰ ਦਿਖਾ ਕੇ 2.5-2.5 ਲੱਖ ਰੁਪਏ ਮੰਗੀਏ ਤਾਂ ਵੀ ਸਾਨੂੰ 2.5-2.5 ਲੱਖ ਰੁਪਇਆ ਦੇਣ ਨੂੰ ਤਿਆਰ ਨੇ, ਪਰ ਨਾ ਵੀਰੇ, ਅਸੀਂ ਕਿਹਦਾ ਸ਼ੌਂਕ ਨਹੀਂ ਮਾਰਦੇ।
ਹੂੰ ਹੂੰ ਹੂੰ
ਮੈਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈਆਂ ਨੇ ਬਾਈ, ਕੋਈ ਵੀ 30,000 ਤੋਂ ਵੱਧ ਪਸ਼ੂ ਮੈਂ ਅੱਜ ਤੱਕ ਕਦੇ ਮੰਡੀ ਤੇ ਲੈ ਕੇ ਨਹੀਂ ਆਇਆ।
ਹੂੰ। ਨਾ ਠੀਕ ਆ।
ਜਿਹੜਾ ਟੌਪ ਕਲਾਸ ਦਾ ਪਸ਼ੂ ਹੋਊਗਾ, ਮੈਂ 30,000 ਤੋਂ ਲੈ ਕੇ 20,000, 22,000, 28,000, 30,000 ਦਾ ਐਂਡ ਦਾ ਪਸ਼ੂ ਹੁੰਦਾ ਜੀ ਸਾਡਾ, ਅਸੀਂ ਜਿਹੜਾ ਆਪਣਾ ਮੰਡੀ ਤੇ ਲੈ ਕੇ ਆਉਂਦੇ ਹਾਂ ਬਾਈ ਜੀ।
ਹੂੰ ਹੂੰ। ਠੀਕ ਆ।
ਘਰੇ ਸਾਡੇ ਜਿਹੜੇ ਪਸ਼ੂ ਨੇ ਹੈਗੇ, ਅਸੀਂ ਉਹ ਆਪਣੇ ਘਰ ਦੀ ਜੜ ਨਹੀਂ ਖੋਣਾ ਚਾਹੁੰਦੇ, ਕਿਉਂ ਆਪਣੇ ਜਿਹੜੇ ਬਰੀਡ ਅਸੀਂ ਤਿਆਰ ਕਰ ਰਹੇ ਨੇ ਸਾਂਭੀਆਂ ਹੋਈਆਂ ਨੇ ਵੀਰੇ, ਹੁਣ ਦੀਆਂ ਨਹੀਂ, ਬਾਕੀ ਪਿਛਲੇ ਬਜ਼ੁਰਗਾਂ ਦੀ ਸਾਂਭੀਆਂ ਹੋਈਆਂ ਨੇ ਸਾਡਿਆਂ ਨੇ।
ਹੂੰ। ਵੀ ਬਰੀਡਾਂ ਸਾਂਭੀਆਂ ਵੀ ਆ। ਹਾਂ ਹਾਂ।
ਸਾਡੇ ਘੱਟ ਤੋਂ ਘੱਟ ਜੀ ਪਿੰਡ ਦੇ ਵਿੱਚ ਨਹੀਂ ਨਹੀਂ ਕਰਦੇ 500 ਕਰੀਬ ਦੇ ਬੱਕਰੀ ਹੈ, ਪਰ ਸਾਡੇ ਇੱਕ ਨੰਬਰੇ ਬਰੀਡ ਹੈ ਸਾਡੇ ਜਿਹੜੇ ਪਿੰਡ ਦੇ ਵਿੱਚ ਰੱਖਦੇ ਨੇ ਬੰਦੇ।
ਠੀਕ ਹੈ ਜੀ। ਠੀਕ ਹੈ।
ਸਾਡੇ ਮਤਲਬ ਕਿ ਉਸਤਾਦ ਜੀ ਨੇ, ਲੰਬੜਦਾਰ ਜੀ, ਤੇ ਮੇਰੇ ਬੜੇ ਵੀਰ ਖੜੇ ਨੇ ਇੱਧਰ, ਤੁਸੀਂ ਦਿਖਾ ਸਕਦੇ ਹੋ ਉਹਨਾਂ ਨੂੰ, ਨਿੱਕਾ ਜੀ।
ਹੂੰ ਹੂੰ।
ਇਹ
ਬਾਈ ਨਿੱਕਾ ਦਾ ਝਾਕਦਾ ਨਹੀਂ। ਬਾਈ ਕੀ ਹਾਲ ਆ ਨਿੱਕੇ? ਕਾਇਮ ਆ?
ਇਹਨਾਂ ਨੇ ਵੀ ਬਾਈ
ਬੋਲਦਾ ਨਹੀਂ ਯਾਰ, ਤੂੰ ਸਾਡੇ ਨਾਲ ਗੁੱਸੇ ਆ? ਹੈਂ, ਆ ਜਾ ਉਰੇ ਨੂੰ। ਹੈਂ, ਬੋਲਦਾ ਘੱਟ ਆ ਹਨਾ। ਹੋਰ ਕਿਵੇਂ ਆ ਫਿਰ? ਤੇ ਬੋਲਦਾ ਕਾਹਤੋਂ ਨਹੀਂ ਤੂੰ?
ਬੋਲਦੇ ਤਾਂ ਗੱਲਾਂ ਕਰਦੇ, ਤੁਸੀਂ ਕਰੋ।
ਬਾਈ ਇਹਨਾਂ ਨੇ ਵੀ ਬਹੁਤ ਸੋਹਣੀਆਂ ਬਰੀਡਾਂ ਨੇ ਬਾਈਆਂ ਲਵੇ, ਇਹ ਵੀ ਬਹੁਤ ਵਧੀਆ ਬਰੀਡ ਪਾਲਦੇ ਨੇ ਬਾਈ।
ਠੀਕ ਆ। ਹਾਂ।
ਪਤਾ ਗੱਲ ਕੀ ਆ, 100 ਬੱਕਰੀ ਦੇ ਵਿੱਚੋਂ ਜੇ ਆਪਾਂ 100 ਬੱਕਰੀ ਰੱਖੀ ਆ ਤਾਂ ਕੁਦਰਤੀ ਦੇਣ ਆ ਜੀ, ਇਹ ਕੁਦਰਤ ਦੀ ਦੇਣ ਆ ਵੀ ਜੇ 100 ਬੱਕਰੀ ਰੱਖੀ ਆ ਵੀਰੇ, ਉਹਦੇ ਵਿੱਚੋਂ ਆਪਾਂ 20 ਪਸ਼ੂ ਆਪਣੇ ਮਤਲਬ ਕਿ ਜਿਹੜੇ ਕਿ ਸੁਨੱਖਪਣੇ ਦੇ ਵਿੱਚ ਆ ਲੋਕ ਭਾਲ ਰਹੇ ਨੇ 100।
ਹੂੰ ਹੂੰ। ਕੁਦਰਤ ਦੀ ਦੇਣ ਆ, ਸਹੀ ਗੱਲ ਆ। ਜਿਵੇਂ ਬਾਈ ਇੱਕ ਸਰ ਵੀ ਗੱਲ ਕੱਟਣ ਲੱਗਿਆ ਤੇਰੀ, ਜਿਵੇਂ ਮੇਰਾ ਇੱਕ ਮਿੱਤਰ ਆ ਦੁੱਲਾ ਬਾਈ ਆ, ਉਹਦਾ ਸਟੱਡ ਫਾਰਮ ਪਾਇਆ ਹੋਇਆ ਘੋੜਿਆਂ ਦਾ, ਉਹਦੇ ਕੋਲ 30-35 ਨਾਗ ਆ ਘੋੜਿਆਂ ਦੇ, ਮਤਲਬ ਵਧੀਆ ਜਾਨਵਰ ਰੱਖੇ ਵੇ ਇੱਥੇ ਧਨੌਲੇ।
ਜੀ ਜੀ ਹਾਂਜੀ ਜੀ,
ਉਹ ਕਹਿੰਦਾ ਹੁੰਦਾ, ਕਹਿੰਦਾ ਯਾਰ ਕੋਈ ਵੀ ਬਰੀਡ ਲਾ ਲਓ, ਚਾਹੇ ਮੱਝ ਲਾ ਲਓ, ਚਾਹੇ ਕੋਈ ਗਾਈਆਂ ਲਾ ਲਓ, ਚਾਹੇ ਬੱਕਰੀਆਂ ਲਾ ਲਓ, ਚਾਹੇ ਘੋੜੇ ਲਾ ਲਓ, ਕਹਿੰਦਾ ਸੋਨੂੰ ਜਿਹੜੀ ਬਰੀਡ ਅਸਲੀ ਤਿਆਰ ਹੋਣੀ ਆ ਉਹ ਕਰਮਾਂ ਨਾਲ ਮਿਲਣੀ ਆ।
ਕਰਮਾਂ ਨਾਲ ਜੀ।
ਜੇ ਕੋਈ ਨੂੰ ਨਾਗ ਦੇਣਾ ਪ੍ਰਮਾਤਮਾ ਨੇ ਤਾਂ ਉਹ ਕਰਮਾਂ ਨਾਲ ਮਿਲਣਾ।
ਮੈਂ ਤੁਹਾਨੂੰ ਪਹਿਲਾਂ ਹੀ ਦੱਸੀ ਜਾਂਦਾ ਵੱਡੇ ਵੀਰ ਪ੍ਰੀਤ ਵੀ ਜਿਹੜੀ ਯਾਰ 100 ਬੱਕਰੀ ਦੇ ਵਿੱਚੋਂ ਸਾਨੂੰ 20 ਪਸ਼ੂ ਮਤਲਬ ਕਿ ਉਹਨਾਂ ਨੇ ਸਾਨੂੰ ਬਰੀਡ ਦੇਣੀ ਆ 20 ਪਸ਼ੂਆਂ ਦੀ, ਜਿਹੜੇ ਕਿ 80 ਪਸ਼ੂ ਨੇ ਉਹ ਵੀਰੇ ਆਮ ਜਿਵੇਂ ਕਿ ਆਪਾਂ ਨਾਲ ਜਿਵੇਂ ਵਿਕਦੇ ਨੇ ਉਹ ਆਮ ਹੀ ਪਸ਼ੂ ਨੇ।
ਹਾਂ, ਠੀਕ ਆ। ਹੂੰ ਹੂੰ ਹੂੰ।
100 ਬੱਕਰੀ ਦੇ ਵਿੱਚੋਂ ਸਾਨੂੰ ਕੋਈ ਆਪਣੇ 20 ਪਸ਼ੂਆਂ ਨੇ ਸਾਨੂੰ ਮਤਲਬ ਕਿ ਕਰਮ ਲਾਉਣੇ ਨੇ ਬਾਈ। ਹੁਣ ਬਾਈ ਹਰ ਇੱਕ ਬੱਕਰੀ ਦੇ ਥੱਲੇ ਬਰੀਡ ਨਹੀਂ ਨਾ ਹੁੰਦੀ, ਕੋਈ ਨਕਾਤੀਆਂ ਬਹੁਤ ਪਸ਼ੂ ਐਸੇ ਨੇ ਜਿਹੜੇ ਕਿ ਟੌਪ ਕਲਾਸ ਦੇ ਪਸ਼ੂ ਨੇ ਜਿਹੜੇ ਕਿ ਜਮੇ ਆਪਾਂ ਦੇਸੀ ਪਨ ਦੇ ਵਿੱਚ ਪਸ਼ੂ ਸੂੰਦੇ ਨੇ ਜੀ।
ਸਹੀ ਗੱਲ, ਸਹੀ ਗੱਲ ਆ ਬਾਈ। ਹੂੰ। ਹੂੰ
ਜਿਹੋ ਜਿਹਾ ਮਰਜ਼ੀ ਚੰਗਾ ਬੱਕਰਾ ਪਾ ਲਓ, ਜਿਹੋ ਜਿਹੀ ਚੰਗੀ ਬੱਕਰੀ ਪਾ ਲਓ, ਪਰ ਉਹਨਾਂ ਨੇ ਬਰੀਡੇ ਦੇਸੀ ਸੂਣੀ ਆ ਜੀ।
ਹੂੰ ਹੂੰ
ਵਿੱਚ ਐਸੀਆਂ ਵਿੱਚ ਐਸੀਆਂ ਬੱਕਰੀਆਂ ਜਿਹੜੀ ਦੇਸੀ ਬੱਕਰੀਆਂ, ਮੈਂ ਕਿ ਐਸੀਆਂ ਐਸੀਆਂ ਬਰੀਡਾਂ ਦੇ ਦਿੰਦੇ ਨੇ ਕਿ ਬੰਦਾ ਯਾਦ ਹੀ ਕਰਦਾ ਜੀ ਸਾਰੀ ਉਮਰ ਵਾਸਤੇ, ਹਨਾ ਜੀ।
ਸਹੀ ਹੈ, ਸਹੀ ਹੈ। ਹੂੰ ਹੂੰ ਤੇ ਬਾਕੀ ਪਹੁੰਚਿਆ ਕਰੋ ਭਾਈ ਸਹੌਲੀ ਮੰਡੀ ਤੇ।
ਚਲੋ ਕੋਈ ਨਹੀਂ ਵੀਰੇ ਤੁਸੀਂ। ਹਾਂਜੀ ਵੀਰ ਜੀ, ਹਾਂ।
ਜਿਹੜਾ ਕੋਈ ਸੱਜਣ ਮਿੱਤਰ ਨਵਾਂ ਜੁੜ ਰਿਹਾ ਫਾਰਮ ਦੇ ਵਿੱਚ, ਕਿਸੇ ਨੇ ਫਾਰਮ ਕਰਨਾ ਜਾਂ ਕੁਝ ਹੋਰ ਕਰਨਾ ਤਾਂ ਜ਼ਰੂਰ, ਠੀਕ ਆ ਨਾ ਸਾਹਿਬ ਵੀ? ਵੀ ਜੁੜੋ ਹਨਾ ਮੰਡੀ ਦੇ ਨਾਲ।
ਹਾਂਜੀ ਵੀਰ ਜੀ, ਹਾਂ। ਹਾਂਜੀ, ਠੀਕ ਹੈ ਜੀ ਵੀਰ ਜੀ।
ਤੇ ਠੀਕ ਆ ਬਾਈ, ਧੰਨਵਾਦ।
ਓਕੇ।